ਫਾਈਨਲੀ ਇੰਨੇ ਸਾਲਾਂ ਦੇ ਇੰਤਜ਼ਾਰ ਤੋਂ ਬਾਅਦ। ਹੈਰੀ ਦੀ ਵਹੁਟੀ ਦਾ ਤੇ ਬੜਾ ਟੋਰ ਹੀ ਨਹੀਂ। ਚਲੋ ਇੱਕ ਗੱਲ ਵਧੀਆ, ਆਪਣੇ ਇਕੱਲੇ। ਵਧਾਈਆਂ ਬੇਬੇ ਤੈਨੂੰ ਵਧਾਈਆਂ ਨੀ। ਬੈਲ ਦਾ ਹੀ ਰੌਲਾ ਪੈ ਗਿਆ। ਬੈਲ ਸੰਗਤ ਜਿਹੜੀ ਆ ਸੰਗਤ ਆ, ਹੈਰੀ ਦਾ ਮੁੰਡਾ ਆ, ਹੈਰੀ ਦਾ ਮੁੰਡਾ। ਇਹਦੇ ਵੈਰਾਈਟੀ ਵੱਖਰੀ ਵੈਰਾਈਟੀ ਏ। ਦਿੰਦੇ ਫੁੱਲ ਫੁੱਲ ਹੈਂ?
ਕਿਆ ਉਹਨੂੰ ਜੇ ਮਿਲ ਪਾਪਾ ਨੂੰ ਕਿਹਾ ਹੋਇਆ ਜੀ, ਮਿਲ ਗਏ।
ਕਿੰਨੂੰ ਗਿਆ? ਚਾਚੂ ਕੋਲ ਫੋਨ ਵੀ ਨਹੀਂ ਹੈਗਾ ਵੀ ਬੰਦਾ ਫੋਨ ਕਰਦੇ।
ਕੀ ਲਿਆਣਾ ਹੈ?
ਫੁੱਲ। ਐਡੀਆਂ ਸਮੈਲਾਂ ਖਲਾਰੀ ਫਿਰਦਾ। ਕਿੰਨਾ ਕੁ ਭਾਅ ਐਵੇਂ?
ਥੋੜਾ ਜਿਹਾ।
ਆਹੋ, ਥੋੜਾ ਜਿਹਾ। ਲਪਟਾਂ ਛੱਡੀਆਂ ਪਈਆਂ ਨੇ ਏਡੀ ਏਡੀਆਂ। ਕਿਲੋ ਕੁ ਮੈਨੂੰ ਲੱਗਦਾ ਆ ਪਾ ਕੇ ਆਇਆ ਸੁਕੜੂ ਜਿਹਾ।
ਨਾਲ ਹੀ ਜਾਣਾ।
ਉਹ ਜਿਹੜਾ ਖੱਪਾ ਹੈ ਉਹ ਐਵੇਂ ਹੀ ਰਹੇਗਾ?
ਗਲੀ ਰੱਖੀ।
ਹਾਂਜੀ, ਸੈੱਟ ਨਹੀਂ ਹੁੰਦਾ ਪਿਆ ਇੱਥੋਂ?
ਨਹੀਂ, ਗੱਦਾ ਸੈੱਟ ਨਹੀਂ ਆਇਆ ਜੀ। ਜੇ ਕੋਈ ਹੈ ਕੋਈ
ਅੱਛਾ, ਤੇ ਧਿਆਨ ਨਾਲ ਕੋਈ ਬੀਬੀ ਨਾ ਅੜ ਕੇ ਡਿੱਗ ਪਏ।
ਯਾਰ ਕੋਈ ਅੜੇਗਾ।
ਉਹ ਗਰਮੀ ਹੈ, ਮਾੜੀ ਮੋਟੀ ਗੈਪ ਵੀ ਰੱਖਣੀ ਚਾਹੀਦੀ।
ਬੀਬੀਆਂ ਦਾ ਡਰ ਹੈ ਸਾਡੀ। ਖੈਰ ਸਲਾ।
ਜੇ ਹੈ ਕੋਈ ਚਾਦਰ ਦੀ ਕੋਈ।
ਆ ਵੇਖ ਲੈ ਇੱਧਰ ਹਾਲ ਵੇਖਾ ਵੀ ਸੇਵਾ ਨਹੀਂ ਬੰਦਾ ਵੇਖ ਲੈ, ਸੁਸਤ ਪਾਪੀ ਲੋਕ। ਦਰੀਆਂ ਕਿੱਡੀਆਂ ਸੋਹਣੀਆਂ ਲੱਗਦੀਆਂ ਨੇ ਨਾ।
ਬਾਬਾ ਕਹਿੰਦੇ ਸਰ ਕੱਢ ਦੋ ਚਾਦਰਾਂ ਜਿੰਨੀਆਂ ਵਿਛੀਆਂ ਵੀ ਲਾ ਦਾਂਗੇ।
ਇਹ ਇੱਥੇ ਮਹਾਰਾਜ ਦਾ ਹੋਏਗਾ ਪ੍ਰਕਾਸ਼। ਤੇ ਮੰਜਾ ਹਲੇ ਹੋਰ ਮਾਰਨਾ ਪਏਗਾ।
ਆ ਦਰੀ।
ਸਾਰੇ ਕੰਮ ਮੈਨੂੰ ਹੀ ਕਰਨੇ ਪੈਂਦੇ ਨੇ, ਕੈਮਰਾਮੈਨ ਵੀ ਬਣਨਾ ਪੈਂਦਾ, ਕੰਮ ਵੀ ਕਰਨਾ ਪੈਂਦਾ। ਕੋਈ ਹਾਲ ਨਹੀਂ ਭੈਣ ਜੀ ਸਾਡਾ। ਤਲਾਈ ਭਾਬੀ ਘਰ ਏ? ਸਤਿ ਸ੍ਰੀ ਅਕਾਲ ਜੀ। ਇਹ ਪਾਪਾ ਇਹ ਡਿੱਗਣ ਦਾ ਡਰ ਏ ਬੀਬੀਆਂ ਦੇ।
ਹੁਣ ਪਾਪਾ ਨੂੰ ਪਤਾ ਲੱਗ ਗਿਆ ਨਾ ਵੀ ਵੀਡੀਓ ਬਣਦੀ ਵੀ, ਪਾਪਾ ਨੇ ਆਉਣਾ ਨਹੀਂ ਚੱਜ ਨਾਲ ਵੀਡੀਓ ਦੇ ਵਿੱਚ, ਟਾਲ ਮਟੋਲ ਕਰੀ ਜਾਣੀ ਹੈ ਵੀ ਬਸ ਨਾ ਹੀ ਆਉਣਾ ਪਏ, ਬਸ ਇੱਧਰ ਉੱਧਰ ਹੋਈ ਜਾਣਗੇ।
ਪਾਪਾ ਜੀ, ਪਾਪਾ ਤੁਸੀਂ ਠਾਠੀ ਨਹੀਂ ਲਾਈ, ਕਿਵੇਂ ਦਾ ਲੱਗਦਾ ਪਿਆ?
ਖਲੋ ਜਾ, ਫੇਰ ਫੇਰ ਕਰਦੇ ਪੁੱਤਰ, ਫੇਰ।
ਫੇਰ ਕਰਦੇ ਆ।
ਆ ਵੇਖੋ ਲੰਘ ਗਏ ਖਿਸਕ ਕੇ, ਹੁਣ ਉੱਧਰ ਜਾ ਕੇ ਖੜ ਗਏ।
ਬਸ ਹੋ ਗਿਆ ਹੁਣ ਤੇ। ਇੰਨਾ ਕੂੜਾ ਨਿਕਲਿਆ ਪਾਪਾ ਸਵੇਰੇ ਫੇਰ।
ਭਾਈ।
ਚੇਅਰਸ ਤੇ ਨਹੀਂ ਲਾਣੀਆਂ ਭਾਬੀ, ਉਹ ਇੱਥੇ ਹੀ ਰਹਿਣੀਆਂ ਨੇ।
ਨਹੀਂ, ਉਹ ਇੱਥੇ
ਲਾਣੀਆਂ ਨੇ ਨਾ
ਇਹ ਆ ਤਲਾਈ ਵੀ ਇੱਕ।
ਤਲਾਈ ਮੈਂ ਲਿਆਵਾਂ? ਆ ਜਾਓ। ਹਾਂਜੀ ਗਾਇਜ਼, ਅਸੀਂ ਭੱਜ ਭੱਜ ਕੇ ਰੈਡੀ ਹੋ ਗਏ ਆ। ਬੀਬੀ ਛੇਤੀ ਆ ਜਾਓ, ਮਹਾਰਾਜ ਲੈਣ ਜਾਣਾ ਹੁਣ। ਤੇ ਆਜੋ ਆਜੋ। ਸਮਾਨ ਕੋਈ ਹੈਗਾ ਮੈਨੂੰ ਫੜਾ ਦਿਓ, ਲਿਆਓ। ਕੀ ਚੀਜ਼?
ਦੁੱਧ ਦੁੱਧ ਕੱਢਣਾ ਪੈ ਜਾਂਦਾ ਕਈ ਵਾਰੀ। ਉਹ ਦੁੱਧ ਵਾਲੀ ਡਰੰਮੀ ਹੈ।
ਕੀ ਚੀਜ਼? ਕਾਹਦੇ ਚ? ਖਾਲੀ ਪਾਣੀ ਇਹਦੇ ਵਿੱਚ? ਹੋਰ ਕੁਛ ਲਿਆਉਣਾ ਹੈ? ਲਿਆਓ ਮੈਨੂੰ, ਮੈਂ ਫੜਾਂ। ਚਲੋ। ਉਹ ਨਵਨੀਤ ਵੀ ਨਹੀਂ ਗਈ ਚਾਚੀ ਹਲੇ?
ਨਾਪਰੀ ਤੇ ਤਿਆਰ ਹੋਈ ਉਹਨੂੰ ਕਹੋ ਆ ਜਾਏਗੀ।
ਹਾਂ ਨਾ ਪ੍ਰੀਤ ਆ ਜਾਓ, ਅਸੀਂ ਜਾਈਏ ਫਿਰ। ਹੈਂ ਚਲੋ। ਹੈਰੀ ਦੀ ਵਹੁਟੀ ਦਾ ਤੇ ਬੜਾ ਟੋਰ ਹੀ ਨਹੀਂ।
ਹੈਰੀ ਦੀ ਵਹੁਟੀ ਤਾਂ ਸਾਰਿਆਂ ਤੋਂ ਵੱਧ ਕੱਢ ਲੈਂਦੀ ਆ ਮਿੰਟਾਂ 'ਚ, ਮਿੰਟਾਂ 'ਚ ਕੱਢ ਲੈਂਦੀ ਹੈਰੀ ਦੀ ਵਹੁਟੀ। ਉਹ ਇੱਕ ਭਾਜੜਾ ਪੈਣ ਡਈ ਆ।
ਚਲੋ।
ਜਾਈਏ ਅਸੀਂ ਫਿਰ, ਚਲ। ਬੜੀ ਦੂਰ ਪੈ ਜਾਂਦਾ ਹੈ। ਉਹ ਹੋ ਗਿਆ, ਭਾਬੀ ਜੀ ਸਾਡੇ ਤਾਂ ਆਏ ਹੀ ਨਹੀਂ ਹੈਗੇ ਹਲੇ।
ਆ ਗਏ।
ਹਾਂ, ਇੱਕ ਤੇ ਜਾ ਜਾ ਕੇ ਸਵੇਰ ਦੇ ਗੇੜੇ, ਲੱਤਾਂ 'ਚ ਗਿਲਟ ਪੈ ਗਏ ਨੇ।
ਗੇੜੇ ਲਾ ਲਾ ਕੇ ਅਸੀਂ ਸਵੇਰੇ ਕਈ ਗੇੜੇ ਲਾਏ, ਸਕੇਟ ਪਾਣੇ ਚਾਹੀਦੇ ਸੀ ਆਪਾਂ ਨੂੰ ਬੱਚਿਆਂ ਨੂੰ।
ਹਾਂ, ਦੂਰ ਵਾਹਵਾ ਪੈ ਜਾਂਦਾ ਹੈ, ਕਲੋਨੀ ਵਾਲਾ ਹਿਸਾਬ ਹੈ ਵੀ ਇੱਕ ਕਲੋਨੀ ਤੋਂ ਦੂਜੀ 'ਚ ਜਾਣਾ।
ਹਾਂ, ਹੋਰ ਮਾਡਲ ਟਾਊਨ ਚਲੇ ਜਾਣਾ।
ਸਹੀ ਗੱਲ ਹੈ। ਚਲੋ, ਫਾਈਨਲੀ ਇੰਨੇ ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਅੱਜ ਉਹ ਸ਼ੁਭ ਘੜੀ ਆ ਚੁੱਕੀ ਹੈ।
ਵੀ ਅਸੀਂ ਹੌਲੀ ਹੌਲੀ ਸਮਾਨ ਲਿਆ ਰਹੇ ਹਾਂ।
ਹਾਂ, ਮਹਾਰਾਜ ਅੱਜ ਆਉਣ ਲੱਗੇ ਨੇ, ਵਾਹਿਗੁਰੂ ਸ਼ੁਕਰ ਹੈ ਕਿਤੇ ਪ੍ਰਮਾਤਮਾ ਦਾ।
ਵੇਖਦੇ ਹਾਂ ਕਿੱਥੋਂ ਕਿੱਥੇ ਆ ਗਏ ਆ ਦੀਦੀ, ਨੀਆਂ ਪੱਟੀਆਂ ਸੀ, ਕਿੰਨੇ ਕਿੰਨੇ ਖੱਡੇ ਸੀ।
ਹਾਂ, ਸਹੀ ਗੱਲ ਏ। ਚਲੋ, ਇੱਕ ਗੱਲ ਵਧੀਆ, ਆਪਣੀ ਕੱਲੀ ਕੱਲੀ ਚੀਜ਼ ਕੈਪਚਰ ਏ, ਬੜੀ ਵਧੀਆ ਚੀਜ਼ ਹੈ ਨਾ।
ਹਾਂ,
ਚਲੋ ਹਲੋ, ਇੱਧਰ ਵੇਟ ਹੋ ਰਹੀ ਸਾਡੀ।
ਚਲੋ।
ਹੈਰੀ ਨੂੰ ਬੁਲਾਨੀ ਆ ਮੈਂ। ਗੰਦੇ ਬੱਚੇ, ਕੁੱਟਿਆ ਤੁਸੀਂ ਦਾਦੀ ਮੰਮਾ ਨੂੰ? ਨਹੀਂ, ਇਹਨਾਂ ਨੂੰ ਕਿਹਾ ਮੈਂ, ਆ ਖੋਤੇ ਜਿਹੜੇ ਨੇ।
ਓਏ
ਉਹ ਬੜਾ ਸੁਸਤ ਹੈ। ਚਲੋ ਚਲੋ ਚਲੋ। ਵਾਹਿਗੁਰੂ, ਤਿਆਰੀ ਹੋ ਗਈ ਮਹਾਰਾਜ ਦੀ। ਵਾਹਿਗੁਰੂ ਸੱਚੇ ਪਾਤਸ਼ਾਹ। ਸੋਹਣਾ ਬਣ ਗਿਆ ਸਾਰਾ ਕੁਝ, ਹੈਨਾ? ਵਧੀਆ ਬਣ ਗਿਆ। ਆ ਗਏ, ਸ਼ੁਕਰ ਹੈ ਫਾਈਨਲੀ ਪਰਮਾਤਮਾ ਨੇ ਆ ਦਿਨ ਲਿਆਂਦਾ ਹੈ। ਵਧਾਈਆਂ ਹੈ ਮੰਮੀ, ਵਧਾਈਆਂ ਬੇਬੇ ਤੈਨੂੰ ਵਧਾਈਆਂ ਨੀ। ਚਲੋ,
ਹਾਂਜੀ।
ਵਧਾਈਆਂ ਜੀ ਭਾਬੀ ਜੀ, ਹੈਰੀ ਦੀ ਵਹੁਟੀ।
ਹਾਂਜੀ, ਤੁਹਾਨੂੰ ਵਧਾਈਆਂ ਜੀ।
ਆ ਵੇਲੇ ਹੈਰੀ ਦੀ ਵਹੁਟੀ ਟੋਰ ਕੱਢ ਕੇ ਆ ਗਈ। ਚਲੋ, ਹੈਂ,
ਆਇਆ ਇਹ ਮੇਰੇ ਮੰਮਾ ਨੇ ਆ।
ਲੜਾਈਆਂ ਨਹੀਂ ਕਰਨੀਆਂ, ਲੜਾਈਆਂ ਨਹੀਂ ਕਰਨੀਆਂ ਪੁੱਤਰ, ਲੜਾਈਆਂ ਨਹੀਂ ਕਰੀਦੀਆਂ, ਨਾ ਨਾ।
Welcome to our school.
ਇਹਨਾਂ ਦੇ ਹਾਲ ਵੇਖੋ ਸੰਗਤਾਂ ਦੇ। ਆਹ ਸੰਗਤਾਂ, ਆਹ ਸੰਗਤ ਕੂਲਰ ਚ ਆਵਾਜ਼ਾਂ ਮਾਰਦੀ ਆ।
ਸੰਗਤ
ਆਹ ਸੰਗਤ ਜਿਹੜੀ, ਆਹ ਸੰਗਤ ਆ, ਹੈਰੀ ਦਾ ਮੁੰਡਾ, ਆ ਹੈਰੀ ਦਾ ਮੁੰਡਾ। ਖੜ ਜਾ, ਐਡੇ ਡੇਲੇ ਕਿਉਂ ਕੱਢਦੀ ਪਈ ਹੈ? ਜੇ ਆਨਲਾਈਨ ਜੇ ਤੂੰ ਅੱਜ ਇਨਕਾਰ ਕਰਤਾ ਨਾ ਵੀ ਮੈਂ ਤੇਰੀ ਭੂਆ ਨਹੀਂ, ਫਿਰ ਵੇਖ। ਅੱਜ ਚੱਲੀਏ ਮਹਾਰਾਜ ਲੈਣ। ਸਰਬੱਤ ਦਾ ਭਲਾ, ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਛਾ, ਮਾਮੂ ਦੱਸੀ ਜਾਣਗੇ ਨਾ ਨਾਲ ਨਾਲ।
ਬਿਮਾਰੀ ਹੋਈ ਹੈ ਇੱਕ।
ਵੇਖਾ ਪਹਿਲੇ ਹੀ ਖੜ ਗਿਆ, ਆ ਗਿਆ।
ਆ ਜੱਟਾ।
ਓਏ, ਉਹ ਗੁਰਦੁਆਰੇ ਨਹੀਂ ਐਵੇਂ ਬੋਲੀਦਾ ਨਾ।
ਓਏ ਬਾਬਾ ਜੀ ਨੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੂਹਾ ਖੋਲੋ।
ਵਧਾਈ।
ਇਹ ਤਰ੍ਹਾਂ ਬੈਲ ਵਜਾਣੀ ਹੈ, ਅੱਛਾ।
ਵਜਾ ਕੇ ਵਿਖਾ।
ਮਾਮੂ ਨੂੰ ਫੜਾ ਦੀ ਜਿੱਥੋਂ ਥੱਕ ਗਿਆ। ਹਾਂ, ਇੰਨੀ ਕੁ ਵਜਾਣੀ। ਤੇ ਉਹ ਜੱਗ ਕਿੰਨੇ ਜਲ?
ਮੈਂ ਵਜਾਈ ਹੋਈ ਹੈ। ਮੰਮਾ, ਮੈਂ ਵਜਾਈ ਹੋਈ ਹੈ, ਤੁਹਾਨੂੰ ਪਤਾ ਹੈ ਨਾ।
ਅੱਛਾ, ਹਾਂ, ਵਜਾਈ ਹੋਈ। ਠੀਕ ਹੈ, ਠੀਕ ਹੈ। ਚੱਲ ਮਾੜਾ ਜਿਹਾ ਵਜਾਣ ਦੇ, ਫਿਰ ਰਾਹ ਚ ਤੂੰ ਫੜ ਲਈ। ਚਲੋ, ਇੱਕ ਇੱਕ ਵਾਰੀ ਵਜਾ ਲਓ ਸਾਰੇ।
ਉਧਰ ਮੂੰਹ ਕਰਕੇ ਆਓ, ਉਧਰ ਵੀਡੀਓ ਚ, ਉਧਰ ਵੀਡੀਓ ਚ।
ਇੱਧਰ ਬੈਲ ਦਾ ਹੀ ਰੌਲਾ ਪੈ ਗਿਆ, ਬੈਲ ਦਾ ਹੀ ਰੌਲਾ ਪੈ ਗਿਆ। ਚਲੋ ਸਾਰੇ ਇੱਕ ਇੱਕ ਵਾਰੀ ਵਜਾ ਲਓ। ਚਲੋ ਚਲੋ, ਹੁਣ ਉਹਨੂੰ ਦੇ ਦੇ।
ਹੁਣ ਦੋ ਵਾਰੀ ਹੁਣ ਤੁਸੀਂ ਫੜ ਕੇ ਰੱਖੋ।
ਚੱਲ
ਚਲੋ, ਇਹ ਤੇ ਜ਼ੋਰ ਦੀ ਮਾਰੇਗਾ। ਇਹਦੇ ਵੈਰਾਈਟੀ ਵੱਖਰੀ ਵੈਰਾਈਟੀ ਏ।
ਚੱਲ ਦੋ। ਮੰਮਾ, ਇਹਨਾਂ ਨੇ ਨਹੀਂ ਮੈਨੂੰ ਫੜਨ ਦੇਣੀ।
ਆ ਨਹੀਂ, ਹੁਣੇ ਹੀ ਮਿਲ ਜਾਣੀ ਤੈਨੂੰ। ਚਲੋ, ਬਸ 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 ਬਸ, ਬਾਬਾ ਜੀ ਆਉਣ ਲੱਗੇ ਨੇ ਛੇਤੀ।
ਹੌਲੀ ਆਏ ਭਾਜੀ। ਚੱਲ ਹੁਣ ਸਿਰ ਤੇ
ਚੱਲ ਚੱਲ ਚੱਲ, ਹੁਣ ਫੜਾ ਸਿਰ ਤੇ।
ਸਟਾਪ ਸਟਾਪ ਸਟਾਪ, ਫੜ ਲੈਂਦੇ, ਸਟਾਪ ਸਟਾਪ, ਫੜ ਲੈਂਦੇ।
ਚੱਲ ਹੁਣ ਸਿਰ ਤੈਨੂੰ ਫੜਾ ਦੀ
ਨਾ ਸਟਾਪ ਸਟਾਪ।
ਦੋ ਦੋ ਯਾਰ, ਮੈਂ ਫੜੀ ਹੈ।
ਪਾਣੀ ਜਾ। ਸਿਰ ਤੇ ਸਿਰ ਢੱਕ ਲੈ।
ਚੱਲੀਏ।
ਮੇਰੇ ਪਿੱਛੇ ਪਿੱਛੇ ਰੋ।
ਵਾਹਿਗੁਰੂ ਸੱਚੇ ਪਾਤਸ਼ਾਹ।
ਸ਼ੁਕਰ ਏ ਪ੍ਰਮਾਤਮਾ ਸੱਚੇ ਪਾਤਸ਼ਾਹ ਜੀਓ, ਤੁਹਾਡਾ ਜਿੰਨਾ ਸ਼ੁਕਰਾਨਾ ਕਰੀਏ ਓਨਾ ਥੋੜ੍ਹਾ ਏ। ਵਾਹਿਗੁਰੂ ਸਭ ਦੀਆਂ ਮੁਰਾਦਾਂ ਪੂਰੀਆਂ ਕਰਨ ਵਾਲਿਓ। ਕੁਛ ਸਾਲ ਪਹਿਲਾਂ ਨਵੇਂ ਘਰ ਦਾ ਇੱਕ ਸੁਪਨਾ ਵੇਖਿਆ ਸੀ ਤੇ ਉਹ ਸੁਪਨੇ ਨੂੰ ਪੂਰਾ ਕਰਨ ਲਈ 2-3 ਸਾਲ ਪਹਿਲਾਂ ਕੋਸ਼ਿਸ਼ਾਂ ਜਾਰੀ ਕੀਤੀਆਂ ਗਈਆਂ ਸਨ ਤੇ ਅੱਜ ਉਹ ਕੋਸ਼ਿਸ਼ਾਂ ਦਾ ਨਤੀਜਾ ਨਵਾਂ ਘਰ ਬਣ ਕੇ ਤਿਆਰ ਹੋ ਚੁੱਕਿਆ ਤੇ ਅੱਜ ਉਹ ਸ਼ੁਭ ਦਿਨ, ਸ਼ੁਭ ਘੜੀ ਆ ਚੁੱਕੀ ਏ ਜਦੋਂ ਤੁਸੀਂ ਸਾਡੇ ਨਵੇਂ ਘਰ ਦੇ ਵਿੱਚ ਚਰਨ ਪਾਉਣ ਜਾ ਰਹੇ ਹੋ। ਤੇ ਅੱਜ ਦਾ ਦਿਨ ਮੇਰੇ ਲਈ ਸਭ ਤੋਂ ਸੋਹਣਾ ਦਿਨ ਹੈ ਤੇ ਅੱਜ ਦੇ ਦਿਨ ਦੀ ਖੁਸ਼ੀ 'ਚ ਮੈਂ ਤੁਹਾਡੇ ਲਈ ਇੱਕ ਸ਼ਬਦ ਬੋਲਣਾ ਚਾਹੁੰਦੀ ਹਾਂ। ਸਤਿਗੁਰੂ ਆਵਣਗੇ, ਫੇਰਾ ਪਾਵਣਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਕੀ ਕਰ ਰਹੇ ਹੋ?
ਅਸੀਂ ਪਾਠ ਸੁਣਨਾ ਹੈ।
ਅੱਛਾ। ਹੋਰ ਪਾਣੀ।
ਕੋਲਡ ਡਰਿੰਕ ਵਾਲੇ ਭਾਈ, ਉਹ ਕੋਲਡ ਡਰਿੰਕ ਵਾਲੇ ਭਾਈ, ਕਿੰਨਾ ਕੋਲਡ ਡਰਿੰਕ ਦਿੰਨਾ ਤੂੰ?
ਮੈਂ ਵੀ ਪੀਏ।
ਬਸ ਗਲਾ ਖਰਾਬ ਹੋ ਜਾਏਗਾ ਯਾਰ, ਇਹਨਾਂ ਨੂੰ ਉੱਚੀ ਥਾਂ ਤੇ ਰੱਖ।
ਆ ਬਾਬੇ ਪੀ ਲੈਣ, ਕੋਈ ਚੱਕਰ ਨਹੀਂ ਹੈ।
ਬਾਬਾ ਜੀ
ਬਾਬੇ ਪੀ ਲੈਣ, ਕੋਈ ਚੱਕਰ ਨਹੀਂ। ਬਾਬਾ ਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਛੇਵੀਂ ਚ।
ਤੇ ਤੁਸੀਂ? ਤੂੰ ਵੱਡਾ ਹੈ ਛੋਟਾ ਹੈ?
ਵੱਡਾ।
ਅੱਛਾ, ਐਕਟਿਵ ਹੈ ਬਾਬੇ ਦਾ ਮੁੰਡਾ, ਪੂਰਾ ਪੂਰਾ ਐਕਟਿਵ ਹੈ।
ਕੀਰਤਨ ਪਤਾ ਕਿੰਨਾ ਸੋਹਣਾ ਕਰਦਾ ਹੈ, ਵੇਖਿਆ ਕਦੀ ਵੀਡੀਓ?
ਹੂੰ ਹੂੰ ਕਰੇਗਾ ਅੱਜ? ਹੈਂ, ਚੱਲ ਵਧੀਆ, ਸ਼ਬਦ ਐਨ ਲਾ ਦੀ, ਠੀਕ ਹੈ।
ਤਬਲਾ ਵੀ ਆਉਂਦਾ, ਤਬਲਾ।
ਤਬਲਾ ਵੀ ਆਉਂਦਾ? ਕੌਣ ਸਿਖਾਉਂਦਾ ਹੁੰਦਾ?
ਡੈਡੀ।
ਅੱਛਾ,
ਗੋਪੀ ਕੈ ਗੋਵਿੰਦ, ਆਖੈ ਈਸ਼ਰ ਆਖੈ ਸਿੱਧ, ਆਖੈ ਕੀਤੇ ਕੀਤੇ ਬੁੱਧ, ਆਖੈ ਦਾਨਵ ਕੈ ਦੇਵ, ਆਖੈ ਸੁਰ ਨਰ ਜਨ ਸੇਵ।
ਚੁੱਪ, ਪਾਠ ਸੁਣ।
ਕਰ ਜੈਸ।
ਗਵਾਰਾਂ ਗਵਾਰ ਸੋ ਕਰ ਕੇ
ਪਾਠ ਸੁਣੀਦਾ ਪੁੱਤਰ, ਪਾਠ ਸੁਣੋ, ਪਾਠ ਸੁਣੋ।
ਚਿਤ ਵੈ ਸਰਬ ਸਮਾਲੀ ਵਾਜੈ। ਚਿਤ ਪੁੱਤਰ ਪਛਾਣ ਹੈ ਲਿਖ ਤਨ ਵਿਚਾਰੇ। ਰਾਵ ਜੈ ਮਨ ਜਸੀ ਰਚਨਾ ਜਿਨ ਰਚਾਈ।
ਛੋਟੇ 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 ਛੋਟੇ, ਆ ਛੋਟਾ ਜਿਹਾ ਟਿੰਡਾ।
ਰੰਗੇ ਰੰਗੀ ਭਾਸੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕੀ ਬਾਣੀ ਰੂਪ ਜਿੱਥੇ ਘਾਟ ਘੜੀਐ ਬਹੁਤ ਰੂਪ। ਤਾਮ ਦੀਆਂ ਗੱਲਾਂ ਕੱਚੀਆਂ
ਹਾਂਜੀ ਗਾਇਜ਼, ਆ ਚੱਕੋ ਹੁਣ ਐਂਟਰੀ ਹੁੰਦੀ ਏ ਸਾਡੀ ਭੂਆ ਦੀ, ਕਿਉਂਕਿ ਭੂਆ ਜਿਹੜੀ ਹੁੰਦੀ ਹੈ ਨਾ ਘਰ ਦੀ ਰੌਣਕ ਹੁੰਦੀ ਏ ਤੇ ਭੂਆ ਤੋਂ ਬਿਨਾਂ ਹਰੇਕ ਖੁਸ਼ੀ ਅਧੂਰੀ ਹੁੰਦੀ ਏ ਪੇਕੇ ਘਰ ਦੀ। ਤੇ ਆਹ ਵੇਖੋ ਟੀਣੇ ਮੀਣੇ ਜੇ ਕਿਵੇਂ ਭੱਜ ਭੱਜ ਕੇ ਆਉਂਦੇ ਪਏ ਨੇ, ਲੜਦੇ ਨੇ ਭੂਆ ਜੀ ਪਿੱਛੇ। ਪਹਿਲਾਂ ਜਦੋਂ ਅਸੀਂ ਛੋਟੇ ਸੀ ਅਸੀਂ ਲੜਦੇ ਹੁੰਦੇ ਸੀ ਭੂਆ ਜੀ ਪਿੱਛੇ ਵੀ ਭੂਆ ਜੀ ਸਾਡੇ ਨਾਲ ਸੌਣਗੇ, ਸਾਡੇ ਨਾਲ ਸੌਣਗੇ। ਹੁਣ ਅੱਗੋਂ ਇਹਨਾਂ ਦਾ ਵੀ ਇਹੀ ਹਾਲ ਏ, ਸਾਡੇ ਨਾਲ ਵੀ ਐਵੇਂ ਹੀ ਕਰਦੇ ਨੇ ਤੇ ਭੂਆ ਜੀ ਨਾਲ ਵੀ। ਤੇ ਭੂਆ ਜੀ ਸਾਡੇ ਮਸਾਂ ਲੱਭੇ ਨੇ, ਸਾਡੀ ਭੂਆ ਹੀ ਗਵਾਚ ਗਈ ਸੀ ਅੱਜ। ਤੇ ਭੂਆ ਜੀ ਗਏ ਸਨ ਅਸਲ 'ਚ ਸੇਵਾ ਤੇ, ਤੇ ਸੇਵਾ ਤੋਂ ਸਿੱਧੇ ਕਹਿੰਦੇ ਮੇਰਾ ਮਨ ਬਣਿਆ ਵੀ ਮੈਂ ਦੁਖਨਿਵਾਰਨ ਸਾਹਿਬ ਮੱਥਾ ਟੇਕ ਆਵਾਂ, ਉੱਥੇ ਚਲੇ ਗਏ। ਇਹਨਾਂ ਨੇ ਦੱਸਿਆ ਨਹੀਂ, ਉੱਥੇ ਇਨਫੋਰਮ ਨਹੀਂ ਕੀਤਾ ਜਿੱਥੇ ਸੇਵਾ 'ਤੇ ਸੀ, ਹੈ ਨਾ। ਸਿੱਧੇ ਉੱਥੋਂ ਤੁਰ ਗਏ। ਚਾਚਾ ਜੀ ਲੈਣ ਗਏ ਉੱਥੇ ਮਾਈਵਾੜੇ, ਉੱਥੇ ਭੂਆ ਜੀ ਹੈ ਨਹੀਂ ਸਨ। ਸਭ ਨੂੰ ਪੈ ਗਈਆਂ ਭਾਜੜਾਂ, ਇੱਧਰ ਵੀ ਸਾਰੇ ਡਰ ਗਏ। ਤੇ ਆ ਗਏ ਨੇ ਮੇਰੇ ਵੱਡੇ ਮੰਮੀ
ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ।
ਜਿਨ ਕੀਆ ਤਿਸ ਕੀ ਕਰਤ।
ਤੇ ਆ ਗਈ ਵੱਡੀ ਮੰਮੀ ਦੀ ਫੈਮਿਲੀ।
ਤੇ ਗੁਣ ਚੇਤ
ਵਧਾਈਆਂ ਬੇਬੇ ਤੈਨੂੰ।
ਹਾਂ, ਤੁਹਾਨੂੰ ਭਾਈ ਸਾਰਿਆਂ ਨੂੰ।
ਪਰਾਨੀ ਕਵਨ ਮੂਲ ਤੇ ਕਵਨ
ਹਾਂਜੀ ਗਾਇਜ਼, ਇਹ ਵੀ ਸਾਡੇ ਬਹੁਤ ਹੀ ਖਾਸ ਫੈਮਿਲੀ ਮੈਂਬਰਸ ਨੇ, ਪਰ ਇਹਨਾਂ ਨੂੰ ਤੁਸੀਂ ਮੇਰੇ ਵਲੌਗਸ ਦੇ ਵਿੱਚ ਬਹੁਤ ਹੀ ਰੇਅਰ ਦੇਖਿਆ ਹੋਣਾ, ਕਿਤੇ ਖਾਸ-ਖਾਸ ਓਕੇਜ਼ਨਸ ਦੇ ਵਿੱਚ ਬੱਚਿਆਂ ਨੂੰ ਤੁਸੀਂ ਦੇਖਿਆ ਹੋਣਾ, ਪਰ ਬੱਚਿਆਂ ਦੀ ਮੰਮੀਆਂ ਨੂੰ ਨਹੀਂ। ਇਹਦਾ ਰੀਜ਼ਨ ਇਹ ਕਿ ਥੋੜ੍ਹਾ ਜਿਹਾ ਸ਼ਰਮਾਂਦੇ ਨੇ ਤੇ ਥੋੜ੍ਹਾ ਜਿਹਾ ਅਨਕੰਫਰਟੇਬਲ ਫੀਲ ਕਰਦੇ ਨੇ, ਇਸ ਕਰਕੇ ਮੈਂ ਬਹੁਤਾ ਕੈਪਚਰ ਨਹੀਂ ਕਰਦੀ।
ਗੋਚਰੈ ਕਿਹੋ ਤੁਧ ਗੁਣ
ਸਤਿ
ਵਧਾਈਆਂ ਜੀ ਤੁਹਾਨੂੰ।
ਤੁਹਾਨੂੰ ਵਧਾਈਆਂ।
ਨਾ ਬੋਲੇ ਬਖਸ਼ੋ ਗੁਣ ਕੈਸੀ।
ਹਾਂਜੀ, ਇੱਥੇ ਹੁਣ ਬੱਚਿਆਂ ਦਾ ਵੇਖੋ ਮੇਲ ਮਿਲਾਪ, ਤੇ ਵੱਡੇ ਵੀ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਪਏ ਨੇ, ਪਰ ਬੱਚੇ ਵੇਖੋ ਤੁਸੀਂ ਕੀ ਕਰਦੇ ਪਏ ਨੇ।
ਯਹ ਪ੍ਰਸਾਦ ਤੇ ਸੀਤਲ
ਰਾਤੀ
ਨਾਤੀ ਇੱਥੇ ਹੀ ਆਈਆਂ ਸੰਗਤਾਂ, ਇੱਥੇ ਹੀ ਸੁੱਤੀਆਂ ਸੰਗਤਾਂ।
ਗੁਰਾ ਸੁਖਦਾਈ ਪਵਨ ਪਾਵਕ ਮੂਲਾ। ਯਹ ਪ੍ਰਸਾਦ ਭੋਗੇ ਭਰਸਾ ਸਗਲ ਸਮਗਰੀ ਸੰਸਾਰ ਵਸਾ।
ਇਕੱਠੀ ਤੇ ਮੈਂ ਵੇਖੀ ਸੀ ਸ਼ਾਮੇ ਜੇ ਇੱਥੇ ਹੀ।
ਦੀਨੇ ਹਸਤ ਪਾਪ ਕਰਨੇ
ਸਤਿ ਸ਼੍ਰੀ ਅਕਾਲ।
ਵਧਾਈਆਂ ਬਹੁਤ ਸਾਰੀਆਂ।
ਦਰਸਨਾ ਕੀਤੇ ਗੁਰਿਆ ਸੰਤ ਰਚਨਾ।
ਤੁਹਾਨੂੰ ਵੀ ਵਧਾਈ ਹੈ ਵੱਡੀ ਭੈਣ ਨੂੰ।
ਦੋ ਮੂਲਿਆਂ ਤਸਿਆ ਕੇ ਨਾਨਕ ਕਾਲ।
ਆ ਇੱਧਰ ਸਾਡੇ ਬੱਚਿਆਂ ਦਾ ਹਾਲ ਵੇਖ ਲਓ, ਪਾਠ ਦਾ ਹਾਲੇ ਭੋਗ ਨਹੀਂ ਪਿਆ ਤੇ ਇੱਧਰ ਲੰਗਰ ਚੱਲ ਵੀ ਪਿਆ। ਇਹ ਲੱਗੇ ਪਏ ਨੇ ਜਿਹੜੇ ਸਵੇਰੇ ਪ੍ਰਸ਼ਾਦੇ ਪੱਕੇ ਸੀ ਨਾ, ਮਿੱਸੀਆਂ ਰੋਟੀਆਂ ਪੱਕੀਆਂ ਸੀ, ਉਹਨਾਂ ਨੂੰ ਦੈਂਬੜਨ ਲੱਗੇ ਪਏ ਨੇ। ਕਹਿੰਦੇ ਪਕੌੜੇ ਤੇ ਹਾਲੇ ਲੇਟ ਮਿਲਨੇ ਨੇ, ਇਹ ਪਹਿਲਾਂ ਹੀ ਆਪਣੀ ਪੇਟ ਪੂਜਾ ਕਰਨ ਲੱਗੇ ਪਏ ਨੇ।
ਇੱਧਰ ਵੇਖੋ। ਹਾਂ, ਮੈਂ ਵੀ ਦੇਖ ਰਿਹਾ ਥੋੜਾ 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 ਥੋੜਾ। ਤੂੰ ਸਾਰਾ ਸਾਰਾ ਹੀ ਦੁੱਖ ਰਿਹਾ ਹੈ, ਦੇਖ ਰਹੇ ਹੈ। ਥੁੱਕ ਨਿਕਲ ਗਈ ਆ ਮੂੰਹ ਚੋਂ। ਹੌਲੀ ਹੌਲੀ ਹੌਲੀ। ਸਾਡੀ ਚਾਹ ਰੱਖੀ ਗਈ ਏ, ਚਾਹ ਅਸੀਂ ਰੱਖਤੀ ਏ ਸਗਲਾ। ਤੇ ਆ ਇੱਧਰ ਸਾਡੇ ਥੋੜੇ ਬਹੁਤੇ ਭਾਂਡੇ ਟੰਗੇ ਗਏ ਨੇ।
ਬੜੀ
ਆ ਵੇਖੋ ਮੇਰੀ ਆ ਭਤੀਜੀ, ਆ ਦੀਦੀ ਜੀ ਨੇ ਮੇਰੇ ਤੋਂ ਵੱਡੀ ਇਹ ਦੀਦੀ ਜੀ ਤੁਸੀਂ ਵੱਡੀ ਭੈਣ।
ਮੈਂ ਨਹੀਂ ਮਾਰਦੀ ਨਹੀਂ। ਹਾਂ ਹਾਂ ਹਾਂ, ਉਹ ਵੀ ਪਤਲੀ ਕੁੜੀ ਬੈਠੀ ਹੈ ਨਾ ਲਾਲ ਟੀ-ਸ਼ਰਟ ਚ, ਉਹ ਮੇਰਾ ਗਲਾ
ਸ਼ਾਬਾਸ਼, ਚੁੱਪ, ਰੌਲਾ ਨਹੀਂ। ਕਿੰਨਾ ਰੌਲਾ ਪਾਇਆ ਪਿਆ।
ਹਾਂਜੀ ਗਾਇਜ਼, ਹੋਪ ਕਿ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇਗਾ। ਅੱਜ ਦੇ ਵਲੌਗ ਦੇ ਵਿੱਚ ਬਸ ਇੰਨਾ ਹੀ। ਇਸੇ ਵਲੌਗ ਨੂੰ ਆਪਾਂ ਨੈਕਸਟ ਪਾਰਟ ਦੇ ਵਿੱਚ ਕੰਟੀਨਿਊ ਕਰਾਂਗੇ, ਕਿਉਂਕਿ ਇੱਕ ਵਲੌਗ 'ਚ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, thanks for watching, bye.